ਪੀ ਲੈ ਹੈਂ
ਹਾਂ ਬਸ ਸਾਰੀਆਂ ਗੱਲਾਂ ਨਹੀਂ ਬੋਲਣੀਆਂ ਇੱਕ ਤੂੰ ਇੱਕ ਤੂੰ ਇੱਕ ਤੂੰ ਇੱਕ ਇੱਕ ਗੱਲ ਸਾਰਿਆਂ ਨੇ ਬੋਲਣੀ ਟਿਕਾਈ ਨਾਲ ਠੀਕ ਹੈ
ਹਾਂ ਟਕਾਈ ਨਾਲ।
ਮਾੜੀ
ਜਿਹੜਾ ਇੱਕ ਵਾਰੀ ਬੰਦਾ ਬੋਲ ਕੇ ਹਟ ਗਿਆ ਮੈਂ ਉਹਨੇ ਅਗਲੀ ਗੱਲ ਕਰਨੀ ਨਹੀਂ
ਹਾਂ।
ਓਕੇ ਬੀੜੀ ਇੱਕ ਇੱਕ ਹੀ ਮਿਲੂ ਬਾਹਲੇ ਨਹੀਂ ਮਿਲਣੀ ਲੈ ਉਹਦੇ ਕਿਵੇਂ ਕਰਨਾ ਮੇਰੇ ਨਾਲ ਚੱਲ ਦੇਖ ਲੈ
ਲੈ ਜੱਟੇ ਲਾਈ ਲੈਨੇ ਇੱਕ ਪਹਿਲੀ
ਯਾਰ ਕੱਲ ਅਰਥੀ ਤੇ ਪੈ
ਲਾਈ ਲੈਂਦਾ ਕਹਿੰਦਾ ਪਹਿਲੀ।
ਮੈਂ ਇੱਕ ਇੱਕ ਵੀ ਦੇ ਦੇ, ਇੱਕ ਵੀ ਇੱਕ ਵੀ। ਉਹ ਤਾਂ ਗਈ ਭੈਣ
ਭਰੀ
ਉਹ ਰੀਲ ਉਹ
ਚੋਦ।
ਹੋਈ ਕਿੱਥੇ ਜੱਟਾ
ਰੀਲ ਬਣਾਉਣੀ ਸੀ ਅਰਥੀ ਪੈ ਦੀ ਵੀਡੀਓ ਬਣਾਉਣੀ ਚੱਲਦੀ ਵਾਲੀ ਮਿਲੀਅਨ ਚ ਜਾਂਦੀ ਭਾਵੇਂ ਦਾ ਯਾਰ ਤੇਰਾ
ਉਹ ਬੋਲ ਜਾ
ਬਾਈ ਕਹਿੰਦਾ ਮੂੰਹ ਨਹੀਂ ਦਿਖਾਉਣਾ ਹੈਗਾ।
ਹੁਣ ਚੱਕ ਲਿਆਉਣੇ ਅਰਥੀ ਜੇ ਕੀ ਬੜੀ ਗੱਲ
ਆਏ ਨਹੀਂ ਇਕੱਠ ਚ ਜੀ ਨਾ ਸਰੀਰ
ਉਹ ਉਹਦੀ ਉਹਦੀ ਹੁੰਦਾ ਮੌਕਾ ਹੀ ਹੁੰਦਾਗਾ ਉਦੋਂ।
ਉਹ ਬਣ ਜੂ ਅਰਥੀ ਲਿਆ ਕੇ ਨਾ ਇਹਨੂੰ ਨਾਲ ਖੜਾ ਲਈ ਮੇਲਣਾ ਨੂੰ ਪੈਕ ਲੈ
ਬਸ ਬਸ ਭੈਣ ਦੀ ਬੁੱਧੀ ਮੈਂ ਤਾਂ ਰਾਤ ਨੂੰ ਨੀਂਦ ਆਈ ਇੱਕ ਵਜੇ ਪਤਾ ਨਹੀਂ ਕੀ ਹੋਈ ਹੈ ਔਰ ਮੈਂ ਬਾਬੇ ਮਿੱਤੇ ਦੇ ਮੱਥਾ ਟੇਕ ਕੇ ਗਿਆ ਜਾਂਦਾ ਵਾ
ਉਹ ਭੈਣ ਦਾ ਮੈਂ ਖੋਲਣੀ ਜੀ ਚ ਪੈ ਗਿਆ ਜਾ ਕੇ ਸਿਵਿਆਂ ਚ।
धूम्रपान सेहत के लिए हानिकारक है कृपया आप धूम्रपान ना करें।
ਇਹਦਾ ਨਕਲੀ ਨੇ ਗਿਆ।
ਤੋਏ ਜੀ
ਇਹਦਾ ਨਕਲੀ ਨੇ ਗਿਆ।
ਹੋਰ?
ਬੀੜੀਆਂ
ਤੋਏ ਜੀ ਚ
ਹੋਰ
ਹੋਰ ਬਤ ਬੰਦਾ ਕੁੱਟਿਆ ਗਿਆ ਪੁਲਿਸ ਪਈ ਮਗਰ
ਐ ਖਾਲੀ ਬੀੜੀਆਂ ਪੀ
ਨਕਲੀ ਨੇ ਇਹ।
ਮੈਂ ਸਿਵਿਆਂ ਚ ਮਰੀ ਸਾਲ।
ਜਾਂਦੇ ਤੁਸੀਂ ਵਿੱਚ ਫੂਕਾ
ਇਹਨਾਂ ਕਿ
ਮੌਨ ਨਾ ਖੋਲਣੀ ਜੀ ਚ ਪੈ ਗਿਆ ਜਾ ਕੇ।
ਤੁੱਕਾ ਤਾਂ ਹੈ ਨਹੀਂਗਾ ਨਕਲੀ ਬੀੜੀਆਂ ਪੀ ਜਾਂਦੇ
ਨਾ ਨਾ ਨਕਲੀ ਨੇ ਇਹ।
ਕੋਈ ਨਹੀਂ ਆਇਆ ਉੱਥੇ।
ਤੁਸੀਂ ਖਾਲੀ ਬੀੜੀਆਂ ਇਹ।
ਜਾਂ ਜਾਂ ਕੰਪਨੀ ਦੇ ਮਾਲ ਮਾਲ ਦੇਤਾ ਉਹ ਜਿਹੇ ਪੀਣਾ
ਇਹਦਾ ਅਰਥ ਹੀ ਥੱਲੇ ਰੱਖਤੀ ਨਾਲ ਦੀ ਨਾਲ ਵੀਡੀਓ ਮੰਗਾ ਕੇ ਫੇਰ ਉੱਠਿਆ ਇਹਦਾ ਕਹਿੰਦਾ ਕਹਿੰਦਾ ਪੂਰੀ ਪੀ ਕੇ ਰਹੂੰਗਾ।
ਮੈਂ ਕਹਿੰਦਾ ਅੰਦਰ ਕਹਿੰਦਾ ਮੈਂ ਤਾਂ ਖਾ ਖੰਗ ਉਹ ਮੱਥਾ ਬੰਦ ਹੋ ਗਿਆ ਅੱਜ
ਬਾਤ ਬਾਲਾ ਭੈਣਾ
ਲੱਗ ਕਹਿ ਜਾਣੇ ਬਈ ਟਕਾਈ ਨਾ ਬੋਲੇ ਉਹਦਾ।
ਮਾਸੀ ਕਹਿਣਾ ਇਹਨੂੰ ਹਨਾ ਮਾਸੀ
ਉਹ ਗੁਰਵਿੰਦਰਾ ਮੈਂ ਕੀ ਕਹਾਂ?
ਆਇਆ
ਮਾਸੀ ਆਪੇ ਕਰਨਗੇ
ਹੈ ਪੱਟੀ ਆ
ਆਪਾਂ ਹੀ ਕਰਨਾ ਇੱਥੇ ਸੀਨ ਤੇ
ਪਹਿਲਾਂ ਦੇ ਕਿੱਥੇ ਟਾਕਰ ਕਿੱਥੇ ਕਰਾਈ ਦੱਸ ਹੈਂ ਬਾਅਦ ਤੁਸੀਂ ਇੱਧਰ ਆਓ ਇੱਥੇ ਟੱਕਰੇ ਹੋਣ ਠੀਕ ਆ ਆਪਣੀ
ਇੱਥੇ ਇੱਥੇ
ਇੱਥੇ
ਅਸੀਂ ਇੱਧਰ ਆਉਣਾ ਚਲੋ
ਇੱਧਰ ਮੇਰੇ ਕੰਨੀ ਪਿੱਠ ਨਾ ਕਰਿਓ ਕੋਈ ਵੀ
ਜੇ ਹੋ ਗਏ ਟੱਕਰੀ
ਮੇਰੇ ਕੰਨੀ ਪਿੱਠ ਨਾ ਕਰਿਓ ਕੋਈ ਵੀ
ਸਮਝ ਗਏ ਉਹ ਸਮਝ ਗਏ
ਇਹਨਾਂ ਨੇ ਤਾਂ ਬੋਲਣਾ ਨਹੀਂ ਹੈਗਾ ਇਹ ਹਿਸਾਬ ਨਾਲ ਤੋਰੀ ਵੀ ਅਸੀਂ ਇੱਥੇ ਪਹੁੰਚ ਗਏ ਹੱਥ ਬਾਹਰ ਨਿਗਾਹ ਰੱਖੋ
ਬਾਹੋਂ ਇੱਕੋ ਜਿਹੀ ਹੋ ਲਗਭਗ
ਇੱਕੋ ਜੀ
ਇੱਕੋ ਜਿਹੀ ਜਦੋਂ ਕਹਿ ਸਟਾਰਟ ਕਰਤਾ ਉਹਦੀ ਬਾਗ ਤੁਰ ਪਿਓ
ਤੁਹਾਡੇ ਲਈ ਮਾਈਕ ਤਾਂ ਹੈ ਨਹੀਂ ਹੈਗਾ
ਖੜਦੇ ਬੀੜੀ ਬੂੜੀ।
ਸਿਖਾ ਦਿਆ ਕਰੋ ਉਹਨਾਂ ਤਾਂ ਬੁੱਗੀਆਂ ਦੀ ਨਾ।
ਕੀ ਲਈ ਜਾਣਾਗਾ
ਬੁੱਗੀਆਂ ਦੀ ਜਾਂਦਾ। ਸਿਖਾਉਂਦਾ ਹੈ ਨਹੀਂ ਕੁਛ।
ਮੈਂ ਦੋਨੇ ਪਾਸੇ ਨਜ਼ਾਰੇ ਲੈ ਜਾਂਦੇ ਨਾਲੇ ਕੋਟ ਦੋਨੇ ਨਾਲੇ ਤਿਲਕਣ ਪੂਰੇ ਚ
ਸਹੀ ਗੱਲ ਆ ਨਾ।
1 2 3
ਹੌਲੀ ਚੱਲ ਪਈ ਹੌਲੀ ਭੱਜਿਆ ਜਾਨਾ ਆ
ਹੋਰ ਹੱਦ ਹੋ ਜਾਂਦੀ
ਓਏ ਇੱਧਰ ਦੇਖ ਤਾਂ ਲਓ ਹੱਥ ਮਾਰੀ ਇੰਨਾ ਹੌਲੀ ਹੋ ਜੋ।
ਨਿਗਾਹ ਉਦੋਂ ਹੱਥ ਮਾਰਾਂਗੇ ਫੇਰ ਤੋਂ
ਆ ਮੈਂ ਹੱਥ ਮਾਰੀ ਨਾ ਹੌਲੀ।
ਭੈਣ ਚੋਦ ਸਾਡੇ ਤਾਂ ਬੀੜੀਆਂ ਵੀ ਫਿਲਟਰ ਤੇ ਲੱਗ ਗਿਆ ਫੇਫੜੇ ਖਰਾਬ ਕਰਾਉਣੇ ਨੇ।
ਦੇਖੀ ਜਦੋਂ ਜਦੋਂ ਐ ਕਰੂੰਗਾ ਦੇਖੀ ਜਦੋਂ ਐ ਕਰੂੰਗਾ ਹੌਲੀ ਹੋ ਜਾਓ ਚੰਗਾ। ਹੌਲੀ ਹੋ ਜਾਓ।
ਤੁਹਾਡੇ ਤੇ ਕਿਹੜਾ ਕੈਮਰਾ?
ਹੌਲੀ। ਫਿਰ ਤੁਸੀਂ ਇੱਕੋ ਜਿਹੇ ਪੜ੍ਹਾਉਂਗਾ ਤੁਹਾਨੂੰ ਮੈਂ ਉਹਦਾ ਹੌਲੀ ਹੌਲੀ ਆਉਣਗੇ। ਹੌਲੀ।
ਪਾਂਦੇ ਇੱਥੇ ਆ ਕੇ ਖੜ ਜਾ।
ਤੇਜ਼ ਠੀਕ ਹੈ?
ਤੁਹਾਡੇ ਤੇ ਕੈਮਰਾ ਨਹੀਂ ਇਹਦੇ ਕੰਨੀ ਚੱਕੀ ਚਲੋ। ਇੱਕ ਇੱਕ ਦੋ ਇੱਕ ਦੋ ਤਿੰਨ।
ਆ ਭੱਜਦਾ ਟੈਣੀ ਓਏ।
ਟੈਣੀ ਲੰਗੜਾ ਮੇਰਾ
ਬਸ ਇੱਥੇ ਖੜ ਜਾਓ ਇੱਥੇ ਖੜ ਜਾ ਇੱਥੇ ਖੜ ਜਾਓ। ਇੱਥੇ ਖੜ ਜਾਓ ਹਾਂ।
ਖੜ ਜਾ। ਉਧਰ ਨਾਲ ਜੀ ਤੁਰਿਓ।
ਉਹ ਪਰ ਹੋ ਕੇ ਉਧਰ ਨਾਲ ਜੀ ਤੁਰਿਓ।
ਇੱਕ ਦੋ ਤਿੰਨ।
ਝੋਟੇ ਬਈ ਬਾਲਾ ਭੱਜਦਾ ਯਾਰ ਤੂੰ।
ਓਏ ਹੌਲੀ ਹੌਲੀ ਤਾਂ ਜਾਨਾ।
ਕਿੱਥੇ ਜਾਣਾ ਮਕਲਾਵਾ ਜਾਣਾ ਊਂ ਉੱਡਿਆ ਜਾਣਾ।
ਜੇ ਤੂੰ ਠੀਕ ਹੁੰਦਾ ਨਹੀਂ ਪਤਾ ਨੇੜੀ ਲਿਆ ਦੰਨਾ
ਹੋਰ ਮਾਸੀ ਠੀਕ ਆ?
ਠੀਕ ਆ ਕਿੱਧਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮਾਸੀ।
ਕਿੱਧਰ ਫਿਰਦਾ ਧੁੱਪੇ ਧੁੱਪੇ?
ਉਹੀ ਆ ਕੇ ਇੱਧਰ ਨੂੰ ਗੇੜਾ ਦੇਣਾ।
ਤੇ ਟੀਕੇ ਦਾ ਨੀ ਇੰਨੀ ਧੁੱਪ ਪੈਂਦੀ ਆ।
ਸਾਡੇ ਵੀ ਘਰੇ ਚਾਹ ਪੀ ਲਾ ਮਾਸੀ ਕਿਤੇ।
ਤੈਨੂੰ ਕੀ ਪਤਾ
ਇੱਕ ਗੱਲ ਹੀ
ਰੂਬੀ ਇੱਧਰ ਧਿਆਨ ਦਿਆ ਕਰ। ਆਹ ਹੱਥ ਕਣੀ ਤੂੰ ਸਿੱਧਾ ਕੇਰਾ ਤੁਰ ਪਿਆ ਫਿਰ ਖੜ ਗਿਆ ਫਿਰ ਤੂੰ ਖੜ ਗਿਆ।
ਇਹ ਤੇਰਾ ਦਿਮਾਗ ਹੈ ਨਹੀਂ।
ਵੀਰੇ ਮੇਰਾ ਧਿਆਨ ਨਾ ਮੈਂ ਕੈਮਰੇ ਕੰਨੀ ਮੇਰੀ ਨਿਗਾਹ ਨਾ ਵੱਜਦੀ
ਨਹੀਂ।
ਮਾਸੀ ਕਿੱਧਰ ਜਾਂਦੀ?
ਤੁਸੀਂ ਕੈਮਰੇ 'ਚ ਆਉਂਦੀ ਨਹੀਂ ਹੈਗੇ ਇੱਥੇ ਆ ਕੇ ਆਉਂਗੇ ਕੈਮਰੇ 'ਚ।
ਬਾ ਬੂਟੇ ਲਈ ਵੀ ਖੜ ਜਾਓ ਬਸ ਜਦੋਂ ਕਿਹਾ ਤੁਰ ਪਏ ਬਸ।
ਦੇਖ ਤੈਂ ਪੁੱਛਣਾ ਮਾਸੀ ਕਿੱਧਰ ਜਾਂਦੇ ਹੋ? ਕਹਿ ਮੈਂ ਤਾਂ ਅਮਲੀ ਕੇ ਘਰੇ ਜਾ ਕੇ ਆਉਣੀ ਆ ਆਪਣੀ ਦੂਜੀ ਅਮਲੀ ਕੇ ਘਰੇ ਜਾ ਕੇ ਆਉਣੀ
ਮੈਂ ਮੈਂ ਤਾਂ ਅਮਰੀਕਾ ਜਾ ਕੇ ਆਉਣੀ ਆ।
ਉੱਧਰ ਕੀ ਕਰ ਮਾਸੀ ਸਾਡੇ ਘਰੇ ਵੀ ਕਦੇ ਆਇਆ ਕਰ।
ਬਾਬੇ ਦਾ
ਮੈਂ ਨੀ ਤੁਹਾਡੇ ਆਉਣੀ ਬਸ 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 ਤਾਂ ਇੰਨੀ ਬੋਲਾ ਸਾਡੇ ਘਰੇ ਆਇਆ ਕਰ। ਤੂੰ ਕਹ ਮਾਸੀ ਕਿੱਧਰ ਜਾਂਦੀ ਫਿਰ ਤੂੰ ਕਹਿਣਾ
ਤੂੰ ਕਹਿ ਹੀਰੇ ਕੇ ਘਰੇ ਜਾ ਕੇ ਆਵਾਂ।
ਹੀਰੇ।
ਮੈਂ ਕਿਹਾ ਮੈਂ ਸਾਡੀ ਕੋਠੀ ਦੇਖ ਆਏ ਉਹ ਤੁਸੀਂ ਬੇਸ਼ਰਮੋ ਰਾਹ 'ਚ ਪੰਗੇ ਲੈਣੇ ਤੂੰ ਸਾਨੂੰ ਛੇੜ ਤੂੰ ਸਾਡੇ ਰਿਸਪੌਂਸ ਨਾ ਦੇ।
ਹੀਰੇ ਕੇ ਘਰੇ।
ਤੂੰ ਪਰੇ ਹਟੋ ਕਿੱਧਰ ਖੜੇ ਹੋ?
ਤੂੰ ਇਹਨਾਂ ਨੂੰ ਮੂੰਹ ਤੁਸੀਂ ਮੂੰਹ ਨਾ ਲਾਓ ਇਹਨਾਂ ਨੂੰ ਯਾਰ।
ਥਾਂ ਦੇ।
ਮੈਨੂੰ ਮੂੰਹ ਨਾ ਲਾ ਸਾਨੂੰ ਸਾਨੂੰ ਹਾਂ ਸਾਨੂੰ
ਮਲੰਗ।
ਹਾਂ।
ਅਸੀਂ ਕਹਾਂਗੇ ਮਾਸੜ ਕਿੱਥੇ ਆ? ਤੂੰ ਕਹਾਂ ਤੁਹਾਡੇ ਮਾਸੜ ਨੂੰ ਆ ਜਾਂਦੇ ਤੁਹਾਡੇ ਚਾਚੇ ਨੂੰ ਤੁਹਾਡੇ ਮੈਂ ਕਰਾਉਂ ਤੁਹਾਡੀ ਬਸ। ਫਿਰ ਅ, ਕ- ਮਾਸੀ ਦੱਸਦੀ ਉਹ ਤਾਂ ਕਿ ਬਿਮਾਰ ਪਈ ਹੈ। ਠੀਕ ਆ ਉਹ ਬਸ ਬਾਕੀ ਰਹਿੰਦੇ ਸਵਾਲ ਜਿਹੜੇ ਤੁਹਾਡੇ ਕੰਨ ਤੁਹਾਡੇ ਤਿੰਨਾਂ ਨੇ ਛਾਇਆ ਕਿ ਉਹ ਮੈਂ ਪੂਰੀ ਕਰ ਦੂੰ। ਪਹਿਲਾਂ ਤੁਸੀਂ ਕਰਨ ਦੇ ਫਿਰ
ਇੱਕ ਡਾਇਲੋਗ ਬੋਲਣਾ ਮੈਂ ਤਾਂ।
ਹਾਂ ਬਸ। ਇੱਥੇ ਬੋਲਣਾ ਮਾਸੀ ਕਿੱਧਰ ਜਾਂਦੇ ਹੋ ਅੱਜ ਸਿਖਰ ਪਏ ਨੇ? ਆਵਾਜ਼ ਨਾਲ ਸੜਕ ਵੀ ਭੁੱਲਣੀ ਆ।
ਮੈਂ ਕਹੂੰ ਮਾਸੀ ਸਾਡੇ ਵੀ ਘਰੇ।
ਕਹਿੰਦੀ ਮਾਸੀ ਸੜਕ ਭੁੱਲਣੀ ਆ ਉਹ ਤੇ ਨਹੀਂ ਭੁੱਲ ਕੁੜੀ।
ਫਿਰ ਮੈਂ ਕਹੂੰ ਮਾਸੀ ਸਾਡੇ ਵੀ ਘਰੇ ਆ ਜਾ ਕਿਤੇ। ਤੇਰੇ ਮਗਰੋਂ ਮੈਂ ਕਹਿਣਾ ਮਾਸੀ ਸਾਡੇ ਵੀ ਘਰੇ ਆ ਜਾ ਕਿਤੇ ਹਨਾ?
ਤੀਜੇ ਚੌਥੇ ਦਿਨ ਤਾਂ ਬੰਦਾ ਥੱਕ ਹੀ ਜਾਂਦਾ ਹਨਾ।
ਇਹੀ ਕਹਿਣਾ ਭਾਈ।
ਜਦੋਂ ਐ ਐ ਹੱਥ ਮਾਰਤਾ ਹੌਲੀ ਹੋ ਜਾ ਜਦੋਂ ਐ ਕਰਤਾ ਤੇਜ਼ ਹੋ ਜਾ। ਤੂੰ ਧਿਆਨ ਨਹੀਂ ਦਿੰਦਾ ਮੇਰੇ ਹੱਥ ਨਹੀਂ ਤਾਂ।
1 2 3
ਨਹੀਂ ਭਾਈ ਹੌਲੀ ਹੌਲੀ ਜਾਨਾ।
ਖੜ ਖੜ ਕੋਈ ਨਾ ਕੋਈ ਨਾ ਕੋਈ ਨਾ ਦੁਬਾਰਾ ਸਟਾਰਟ
ਇਹ ਤੂੰ ਠੀਕ ਜਾ ਹੁਣ ਜੇ ਤੇਰੀ ਲੱਤ ਜੇ ਮੈਂ ਠੀਕ ਹੁੰਦੀ ਹੁਣ ਤਾਂ ਮੂਡ ਨਹੀਂ ਹੁੰਦਾ। ਹੁਣ ਤਾਂ ਤਿੰਨ ਪਿੰਡ ਲੰਘ ਗਿਆ ਹੁੰਦਾ।
ਠੀਕ ਹੁੰਦਾ ਮੇਰਾ ਸਾਲਾ ਨੇਰੀ ਦਾ ਲੜ ਹੁੰਦਾ ਇਹ।
ਫੁੱਲ ਤੋੜਨਾ ਪਾਪ ਹੈ। ਪਾਪ ਆ।
ਕਾਈ ਨਹੀਂ ਕਿ ਨੈਣਾ ਦੇ ਵੀ ਹੁੰਦਾ ਹੁੰਦਾ।
ਇਹ ਫਾਸਟ ਫੂਡ ਵਾਲੇ ਖਾਂਦੇ
ਪਿੱਛੇ ਮੁੜ ਜਾ ਚੱਲ।
ਪਿੱਛੇ ਇੱਥੇ ਬੂਟੇ ਲੱਗੇ
2 3
ਝੋਟੇ ਵਾਲਾ ਭੱਜਦਾ ਮੇਰਾ ਸਾਲੇ ਜੇ ਠੀਕ ਹੁੰਦਾ ਮੇਰਾ ਸਾਲੇ ਨੇਰੀ ਦਾ ਲੜ ਹੀ ਹੁੰਦਾ।
ਓਏ ਜੇ ਮੇਰੀ ਲੱਤ ਲੋਟ ਹੁੰਦੀ ਨਾ ਹੁਣ ਦਾ ਤਿੰਨ ਚਾਰ ਪਿੰਡ ਲੰਘ ਗਿਆ ਹੁੰਦਾ ਮੈਂ। ਹੋਰ ਮਾਸੀ ਠੀਕ ਆ? ਕਿੱਧਰ ਚੱਲੀ ਆ ਸਿਖਰ ਦੁਪਹਿਰੇ?
ਕਿੱਧਰ ਫਿਰਦੇ ਹੋ ਧੱਕੇ ਖਾਂਦੇ?
ਤੂੰ ਸਾਨੂੰ ਪੁੱਛਣਾ ਹੀ ਨਹੀਂ ਕਿੱਧਰ ਫਿਰਦੇ ਹੋ? ਤੂੰ ਤਾਂ ਸਾਨੂੰ ਰਿਸਪੌਂਸ ਦੇ ਰਹੀ ਹੈ ਨਾ ਮਤਲਬ।
ਇਹ ਤੁਹਾਨੂੰ ਚਾਣ ਚੱਕ ਹੀ ਟੱਕਰੇ ਨੇ ਯਾਰ।
ਪਰ ਹਟੋ ਕਿੱਧਰ? ਤੂੰ ਤੈਂ ਨਹੀਂ ਪੁੱਛਣਾ।
ਸਾਡੇ ਵੀ ਘਰੇ ਗੇੜਾ ਮਾਰ।
ਤੈਂ ਸਾਨੂੰ ਪੁੱਛਣਾ ਨਹੀਂ ਕਿੱਧਰ ਅਸੀਂ ਤੈਨੂੰ ਸਵਾਲ ਕਰਨਾ। ਤੈਂ ਨਹੀਂ ਤੈਂ ਸਾਡੇ ਜਿਹੜਾ ਸਵਾਲ ਪੁੱਛੇਗਾ ਉਹਦਾ ਜਵਾਬ ਦੇ। ਤੈਂ ਆਪਦੇ ਕੋਲੋਂ ਕੋਈ ਸਵਾਲ ਨਹੀਂ ਕਰਨਾ। ਤੈਂ ਨਹੀਂ ਕਿੱਧਰ ਫਿਰਦੇ ਹੋ?
ਉਹ ਮੂਸੇ ਵਾਲੇ ਤੋਂ ਸਟੋਰੀ ਤਿਆਰ ਕਰਵਾ ਲਾ ਕੱਲ੍ਹ ਨੂੰ ਬਣਾ ਲਾਂਗੇ ਆਪਾਂ। ਮੂਸੇ ਵਾਲਿਆ।
ਕੱਪ ਨਹੀਂ ਲੱਗਣਾ
ਕਾਪੀ ਪੈਨ। ਲਿਆ ਦੇ।
ਇੱਕ ਮਿੰਟ ਚੁੱਪ ਕਰੋ। ਮੈਨੂੰ ਇਹ ਦੱਸ ਕਿਤੇ ਬੁੜੀਆਂ ਪੁੱਛਦੀਆਂ ਨੇ ਕਿੱਧਰ ਫਿਰਦੇ ਹੋ? ਕਿਉਂਕਿ ਬੁੜੀ ਤਾਂ ਪਹਿਲੀ ਵਾਰ ਨਿਕਲੀ ਆ ਅਸੀਂ ਤਾਂ ਤੁਰੀ ਫਿਰਦੇ ਆ ਅਸੀਂ ਤੈਨੂੰ ਪੁੱਛਣਾ
ਇੱਧਰ ਦੇਖ ਇੱਧਰ ਦੇਖ ਆ ਦੇਖ ਬਈ ਕਰਦੇ ਮਾੜਾ ਜਿਹਾ।
ਕਰਦੇ ਕਰਦੇ।
ਕਿੱਧਰ ਮਾਰ ਦਿਓ ਵੇ ਆਵਲੀ
ਤੈਂ ਫਿਰ ਉਹੀ ਗੱਲ
ਬੇਇੱਜ਼ਤੀ ਕਰਨੀ ਹੈ ਯਾਰ ਉਹਨਾਂ ਦੀ।
ਤੈਂ ਕੀ ਲੈਣਾ ਯਾਰ? ਤੂੰ ਇੱਧਰ ਬੁੜੀ ਆਪਣਾ।
ਇਹ ਐਂ ਤਾਂ ਕਹਿਣੀ ਆ ਵੀ ਕਿੱਧਰ ਫਿਰਦੇ ਹੋਗੇ।
ਕਿਵੇਂ ਆ ਮਾਚੀ?
ਅਰੇ ਆਟੋ ਰਾਹ ਛੱਡੋ ਕਿੱਧਰ ਫਿਰਦੇ ਮਲੰਗ ਇਕੱਠੇ ਹੋਏ?
ਕਦੋਂ ਲੜੀ ਜਾਂਦੀ ਐ ਮਾਚੀ ਜੱਦੇ ਨਾਲ ਤੂੰ?
24 ਘੰਟੇ ਬੀੜੀਆਂ ਦਾ ਮੁਸਕ ਠਾਇਆ।
ਨਾ ਮਾਚੀ ਬੀੜੀ ਇੱਕ ਅੱਧੀ ਤਾਂ ਇਹ ਪੀਂਦੇ ਆ
ਹੁਣ ਤਾਂ ਡਾਇਲੋਗ ਇਹਨੇ ਮਾਂ ਕਰਦੇ ਆ ਤੈਨੂੰ ਤਾਂ ਪਤਾ ਹੀ ਨਹੀਂ ਕਹਾਣੀ ਦਾ।
ਪਲਾਤਾ
ਕਹਾਣੀ ਇਹਦਾ
ਇਹ ਪਲਾ ਹੋਊਗਾ ਯਾਰ ਤੂੰ ਆਈ ਨਾ ਉਹ ਮੁੜ ਕੇ ਇੱਧਰ।
ਮਾਸੀ ਕਿੱਥੇ ਆ? ਕਿਹਦੇ ਘਰੇ ਚੱਲੇ ਹੋ? ਕਿੱਧਰ ਚੱਲੇ ਹੋ? ਉਹਨਾਂ ਦੇ ਘਰੇ ਚੱਲੇ ਸਾਡੇ ਘਰੇ ਵਗ ਚੱਲ। ਤੇਰੇ ਮੈਂ ਮਾਸਟਰ ਨੂੰ ਆਇਆ ਤੁਹਾਡੇ ਚਾਚੇ ਤੁਹਾਡੇ ਮੈਂ ਪਾਉਂ ਬਸ ਆਹ ਗੱਲਾਂ ਨੇ। ਪੈਰੀਂ ਹੱਥ ਲਾਉਣਗੇ ਪਿੱਛੇ ਹੋ ਉਹ ਪੈਰੀਂ ਹੱਥ ਲਾ
ਤੁਹਾਡੇ ਚਾਚੇ ਨੂੰ ਆਉਣ ਤੇ ਮੈਂ ਪਾਉ ਆ ਇੱਥੇ ਖੜ ਜਾ।
1 2 3
ਝੋਟੇ ਵਾਲਾ ਭੱਜਿਆ ਜਾਂਦਾ ਮੇਰਾ ਸਾਲਿਆ।
ਓਏ ਮੇਰੀ ਲੱਤ ਮਜ਼ਬੂਤ ਹੁੰਦੀ ਨਾ ਹੁਣ ਦਾ ਮੈਂ ਤਿੰਨ ਚਾਰ ਪਿੰਡ ਲੰਘ ਗਿਆ ਹੁੰਦਾ।
ਚੱਲ ਕੋਈ ਨਾ।
ਆਈ ਨਹੀਂ ਹਿਲਦਾ ਗੁੱਗਾ।
ਕੋਈ ਨਾ ਕੋਈ ਨਾ ਉਹਦਾ ਉਹ ਬਾਈ ਦੀ ਗਲਤੀ ਹੋ ਗਈ। ਕੋਈ ਨਾ।
ਹਿੱਲ ਪਿਆ ਕਰ ਜਦੋਂ ਕਹੀ ਜਾਂਦੇ ਵੀ ਤੁਰ ਪਾ ਉਹ ਕਹਿੰਦਾ
ਖੜ ਜਾ। ਉਹ ਕੋਈ ਨਾ ਤੁਹਾਡੀ ਤਾਂ ਗਲਤੀ ਨਹੀਂ ਕੋਈ ਚੁੱਪ ਕਰ ਜਾਓ। ਕੋਈ ਨਾ ਉਹਨਾਂ ਕਰਕੇ ਹੋ ਗਿਆ ਉਹ ਤਾਂ।
1 2 3
ਚੋਟੇ ਹੋਏ ਬਾਲਾ ਭੱਜਿਆ ਜਾਂਦਾ ਮੇਰਾ ਸਾਲਾ ਜੇ ਠੀਕ ਹੁੰਦਾ ਨਾ ਨੇਰੇ ਦਾ ਲਾੜੀ ਹੁੰਦਾ ਮੇਰਾ ਸਾਲੇ।
ਓਏ ਜੇ ਮੈਂ ਠੀਕ ਹੁੰਦਾ ਹੁਣ ਨੂੰ ਤਾਂ ਤਿੰਨ ਚਾਰ ਪਿੰਡ ਲੰਘ ਗਿਆ ਹੁੰਦਾ।
ਹੋਰ।
ਮੱਥੇ ਦਾ ਮਾਸੀ ਕਿੱਧਰ ਫਿਰਦੇ ਹੋ ਸਿਖਰ ਦੁਪਹਿਰੇ?
ਅਸੀਂ ਤਾਂ
ਸਹੀ ਤਾਂ ਹੈਗਾ।
ਮੈਂ ਤਾਂ ਲੱਗਾ ਕੋਈ ਬੋਲਿਆ ਵੀ ਠੀਕ ਨਹੀਂ ਹੋਇਆ ਪਤਾ ਨੀ ਕੀ ਹੋ ਗਿਆ।
ਨਾ ਠੀਕ ਤੀ ਆ।
ਫੋਨ ਤੋਂ ਬੱਜੀ
ਇਹ ਉਹ ਗੱਲਾਂ ਕਰਦੇ ਹੁੰਦੇ ਸੀ ਮਾੜਾ ਜਿਹਾ ਵੀ ਪਹਿਲਾਂ।
ਉਹਨੂੰ ਫੜਾ ਦੇ ਇੱਕ ਵਾਰੀ ਸਾਇਲੈਂਟ ਕਰ ਲੈਣਾ। ਹੁਣ ਵਧੀਆ ਗੱਲ ਜੀ ਬਣੀ
ਚੱਲ ਕੋਈ ਨਾ ਕੋਈ ਨਾ। ਬਾਅਦ 'ਚ ਥੋੜੇ ਸੀਨ ਨੇ ਤੁਹਾਡੇ ਕਿੰਨਾ ਟਾਈਮ ਮਰਜ਼ੀ ਕਰ ਦੋ ਪਰ ਸਿਰਾ ਕਰ ਦੋ। ਤੁਹਾਡੇ 'ਚ ਥੋੜੀ ਸੀਨ ਨੇ ਕਿ ਸਿਰਾ ਕਰ ਦੋ ਜੀ। ਤੁਹਾਡੇ 'ਚ ਥੋੜੀ ਸੀਨ ਨੇ ਸਿਰਾ ਕਰ ਦੋ। ਕਿੰਨਾ ਟਾਈਮ ਮਰਜ਼ੀ ਲਓ।
2 3
ਜਿਹਦੇ ਕੋਲ ਤਿੰਨ ਕਿਤੇ ਚੁੱਪ ਨਾਲ ਦੀ ਨਾਲ।
ਸਾਡੇ ਸੂਟ ਥੋੜੇ ਸੀ
ਆ ਤਾਂ ਥੋੜੀ ਸੀਨ ਨੇ ਹੌਲੀ ਹੌਲੀ ਕਰੀ ਚੱਲਿਓ।
ਉਹ ਦੇਖਿਓ ਕੀ ਕਰੀ ਜਾਂਦਾ।
ਅਸੀਂ ਕਰ ਦੀ
ਹੈ?
ਟੱਲੇ ਵਾਲਾ ਇਹ ਕੀ ਕਰੀ ਜਾਂਦਾ। ਕਹਿੰਦੀ ਆ ਕਿਆ ਕੱਟ ਕਹਿੰਦੀ ਅਸੀਂ ਕਰਦੇ।
ਇਹਨੂੰ ਵੀ ਪ੍ਰੋਡਿਊਸਰ ਵਾਂਗੂ ਆਦਤ ਪੈ ਗਈ।
ਹੋਰ ਹੋ ਗਈ।
ਉਹ ਜਦੋਂ ਵੀ ਦੇਖਦਾ ਉਹ ਆਈ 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 ਕਰੀ ਜਾਊਗਾ ਆਈ ਹਰ ਟਾਈਮ।
ਦੇਖੇ ਸੁੱਤਾ ਪਿਆ ਵੀ ਐਂ ਲੱਗਿਆ ਰਹੂਗਾ।
ਇਹ ਤਾਂ ਬਸ ਉਹ ਫੜ ਕੇ ਇੱਕ 2 3
ਉਹ ਚੋਟਿਆ ਬਾਲਾ ਭੱਜਿਆ ਜਾਂਦਾ ਮੇਰਾ ਸਾਲੇ ਜੇ ਠੀਕ ਹੁੰਦਾ ਨੇਰੀ ਦਾ ਲਾੜੀ ਹੁੰਦਾ।
ਹਾਂ ਬਈ। ਉਹ ਮੇਰੀ ਲੱਤ ਲੋਟ ਹੁੰਦੀ ਨਾ ਹੁਣ ਦਾ ਤਿੰਨ ਚਾਰ ਪਿੰਡ ਲੰਘ ਗਿਆ ਹੁੰਦਾ ਮੈਂ। ਹੋਰ ਮਾਸੀ ਮੱਥਾ ਟੇਕਦਾ ਕਿੱਧਰ ਫਿਰਦੇ ਸਿਖਰ ਦੁਪਹਿਰੇ?
ਅਸੀਂ ਤਾਂ ਇਹਨਾਂ ਦੇ ਜਾਂਦੇ ਸੀਗੇ ਅਮਲੀ ਕੇ ਘਰੇ।
ਕਿਤੇ ਸਾਡੇ ਵੀ ਘਰੇ ਗੇੜਾ ਮਾਰ ਜਾ ਮਾਚੀ।
ਕਿਉਂ ਆਉਂਗੇ ਆਉਣਗੇ ਤੇ- ਤੇਰੇ
ਅੜ ਗਿਆ ਅੜ ਗਿਆ। ਕਾਲੀ ਨਾ ਕਰ ਕਾਲੀ ਨਾ ਕਰ ਮੈਨੂੰ ਪਤਾ ਤੂੰ ਕਾਲੀ ਕਰ ਗਿਆ ਹੁਣ। ਕਾਲੀ ਨਾ ਕਰ।
ਖੀਰਾ ਨਾ ਦਾ ਨਾ
ਹੀਰਾ
ਹੀਰਾ
ਹੀਰਾ।
ਲਖੀਰ।
ਹੀਰਾ ਕਹਦਾ ਯਾਰ ਇੱਕੋ ਹੀ ਹੈ ਯਾਰ ਪੀਸਾ ਸਮਝ ਲੈ ਤੂੰ।
ਖੀਰਾ ਲੈਣ ਦੀ ਕਾਲੀ ਹੋਈ ਪਈ।
ਐਦੋਂ ਸਿਖਰ ਦੁਪਹਿਰਾ ਹੋਈ ਜਾਂਦਾ ਬੋਲ
ਮੈਨੂੰ ਪਤਾ ਤੂੰ ਕਾਲੀ ਕਰ ਗਿਆ ਸੀ ਬੜਾ ਜ਼ਿਆਦਾ ਓਵਰਲੋਡ ਕਰ ਟਕਿਆਈ ਨਾਲ।
ਇਹਨਾਂ ਦਾ ਸੋਲ ਵਾਲੇ ਇਹਨਾਂ ਤੋਂ ਨਹੀਂ
ਇਹਨਾਂ ਦੱਸ ਇਹਨਾਂ ਦੱਸ ਦੇ ਗੁਰਵਿੰਦਰ।
ਮੈਂ ਤਾਂ ਬੋਲਿਆ ਤਾਂ ਸਹੀ ਵੀ ਸਾਡੇ ਵੀ ਘਰੇ ਗੇੜਾ ਮਾਰ ਜਾ ਹੋਰ ਭਾਵੇਂ
ਗਰਮੀ ਬੜੀ ਹੈਗੀ।
ਕੋਈ ਨਾ ਕੋਈ ਨਾ ਇਹ ਆਈ ਬਣ ਦਿੰਦੀ ਆ। ਪੁਲਿਸ ਵਾਲੀ ਨੀ ਦੇਖ ਕੇ ਜੇ ਤੂੰ ਛੋਟਾ।
1 2 3
ਉਹ ਚੋਟਿਆ ਬਾਲਾ ਉੱਡਿਆ ਜਾਂਦਾ ਮੇਰਾ ਸਾਲੇ ਜੇ ਠੀਕ ਹੁੰਦਾ ਨੇਰੀ ਦਾ ਲਾੜੀ ਹੁੰਦਾ ਓਏ।
ਉਹ ਜੇ ਮੇਰੀ ਲੱਤ ਲੋਟ ਹੁੰਦੀ ਨਾ ਹੁਣ ਦਾ ਤਿੰਨ ਚਾਰ ਪਿੰਡ ਲੰਘ ਗਿਆ ਹੁੰਦਾ ਮੈਂ।
ਹੂੰ। ਅੱਛਾ।
ਹਾਂ ਹੋਰ ਮਾਸੀ ਠੀਕ ਆ?
ਆਹੋ ਆਹੋ ਕਿਤੇ
ਕਿੱਧਰ ਫਿਰਦੇ ਸਿਖਰ ਦੁਪਹਿਰੇ?
ਅਸੀਂ ਤਾਂ ਖੀਰੇ ਕੇ ਘਰ ਜਾਂਦੇ ਸੀ।
ਸਾਡੇ ਵੀ ਘਰੇ ਗੇੜਾ ਮਾਰ ਲਾ ਮਾਸੀ ਕਿਤੇ।
ਕਿਉਂ ਤੁਹਾਡੇ ਘਰੇ ਆ ਕੇ ਕੀ ਕਰਨਾ ਸੀ?
ਕਿਉਂ?
ਮਾਸੀ ਸਾਡੇ ਵੀ ਕੋਠੀ ਚ ਆ ਜੀ ਚਾਹ ਪਿਆਵਾਂਗੇ।
ਆਹੋ ਹਾਂ, ਫਿਰਦੇ ਆ ਵੇਲੇ ਧੱਕੇ
ਕਿਹੜੇ ਕੋਠੇ ਤੁਹਾਡੇ?
ਵੱਡੀ ਮਾਸੀ ਆਈ ਮਾਸੀ।
ਵੀ ਉਹ ਬਿਮਾਰ ਆ।
ਅਸੀਂ ਉਹਨਾਂ ਦੇ ਜਾਂਦੇ ਆ ਹੀਰੇ ਕੇ ਘਰੇ ਦੱਸਣਾ।
ਸਾਡੀ ਕੋਠੀ 'ਚ ਵੀ ਗੇੜਾ ਮਾਰ ਜੇ ਮਾਸੀ ਐ ਕਾਹਨੂੰ ਕਰਦੀ?
ਪਰੇ ਮਰੋ ਮੁਸ਼ਕ ਮਾਰਦਾ ਤੁਹਾਡੇ ਚੋਂ ਪਾਸੇ ਹੋ ਜਾਓ।
ਕਾਲਾ ਕਾਲਾ ਸੂਟ ਪਾ ਕੇ ਮਾਸੀ ਅੱਛਾ ਮੀਂਹ ਪਵਾਏਗੀ
ਵਿੱਚ ਵੱਜਦੇ ਮਾਰਨੇ ਦੱਸੂਗੀ ਤੁਹਾਡੇ ਮੈਂ ਮਾਸੜ ਨੂੰ।
ਜੱਟ ਦੇ ਮਾਸੜ ਕੀ ਟੱਟੇ ਵਾਲੋ।
ਨਿਖਰੀ ਫਿਰਦੀ ਸੀ ਉਹ ਮਾਸੀ ਅੱਜ ਤਾਂ।
ਨੀ ਕੀ ਹਾਲ ਆ ਤੇਰੇ?
ਨਹੀਂ ਵਧੀਆ ਭੈਣੇ ਆ ਜਾ ਕਰੋ ਸਾਡੇ ਘਰੇ ਵੀ ਕਦੇ।
ਰਚਕਾ ਨਹੀਂ ਆ ਗਿਆ?
ਕੁੱਟ ਹੋਰ।
ਇਹ ਤਾਂ ਗਈ ਹੋਈ ਸੀ। ਨਹੀਂ ਸਵਾ ਵਧਾਈਆਂ ਤੈਨੂੰ ਲਾਡੋ ਬਹਿ ਜਾ।
ਬੜੀ ਖੁਸ਼ੀ ਹੋਈ ਗੱਲ ਸੁਣ ਕੇ।
ਹੋਰ ਦੱਸ ਠੀਕ ਆ ਤੂੰ?
ਨਹੀਂ ਮੇਰੇ ਤੰਗ ਅੰਗ ਦੁਖੀ ਜਾਂਦਾ।
ਕੀ ਹੋ ਗਿਆ ਤੈਨੂੰ?
ਪਤਾ ਨਹੀਂ ਕੀ ਗੱਲ ਭੈਣ ਢੂਈ ਵਾਲੀ ਦੁਖਦੀ।
ਹੋਰ ਤੂੰ ਠੀਕ ਰਹਿੰਦੀ ਆ?
ਨਹੀਂ ਸੋਨੀ ਨਹੀਂ ਦੀਦੀ।
ਨਹੀਂ ਦੱਸਿਆ ਤੇ ਹੈ ਉਹ ਲੱਡੂਆਂ ਡੱਬਾ ਲੈ ਕੇ ਗਈ ਹੋਈ ਆ।
ਕਿੱਥੇ?
ਪੇਕੇ ਗਈ ਆ।
ਤੇ ਕਿੱਦਣ ਆਊਗੀ?
ਮੈਨੂੰ ਕੀ ਪਤਾ
ਨਾ ਕੁੜੇ ਮੈਨੂੰ ਤਾਂ ਕੁਝ ਵੀ ਨਹੀਂ ਦੱਸਿਆ ਉਹਨੇ।
ਹੋਰ ਤੈਨੂੰ ਦੱਸ ਕੇ ਜਾਣਾ ਸੀ ਉਹਨੇ।
ਤੇ ਸਾਡੇ ਘਰੇ 100 ਦਾ ਡੱਬਾ ਦੇ ਆਉਂਦੇ ਥੋੜੀ ਜਾਨ ਨਿਕਲਦੀ ਸੀ।
ਐਨੇ ਤੈਨੂੰ ਲੱਡੂ ਖਵਾ ਤੇ ਜੇ ਲੱਡੂ ਵੰਡੇ ਆ ਹੈ ਹਜੇ ਤੂੰ ਰੱਜੀ ਨਹੀਂ ਲੱਡੂਆਂ ਨਾਲ।
ਲੱਡੂਆਂ ਨਾਲ ਉਹ ਤਾਂ ਲੰਡਰੇ ਤੇਰੇ ਖਾਸਮ ਨੇ ਮੱਗਰ ਨੇ ਖਵਾਈ ਸੀ।
ਹੋਰ ਖਵਾਏ ਸੀ ਜਿੱਤ ਗਿਆ ਉਹ? ਨਹੀਂ ਫੇਰ ਕੀ ਜਿੱਤ ਗਿਆ ਉਹ ਲੱਡੂ ਖਵਾ ਕੇ ਦੱਸ ਤਾਂ ਦੇ ਮੈਨੂੰ।
ਤੇ ਕੋਈ ਨਹੀਂ ਹਾਰ ਜਿੱਤ ਤਾਂ ਬਣੀ ਆਈ ਆ ਤੇ 5 ਸਾਲ ਮਦਾਰੀ ਦੇ ਪੈਸੇ ਹੁਣ ਫੇਰ ਉੱਡ ਜਾਣਗੇ।
ਮੈਨੂੰ ਪਤਾ ਸੀਗਾ ਜਿੱਤਣਾ ਤੇ ਮੇਰੇ ਬੰਦੇ ਨਹੀਂ ਆ।
ਹਾਂ ਤੇਰਾ ਬੰਦਾ ਤੇਰੇ ਗਰੀਬਾਂ ਦੇ ਮਹਿਲ ਪਾ ਦੂਗਾ ਨਾ।
ਹਾਂ ਪਾਊਗਾ ਤੂੰ ਦੇਖੀ ਅੱਗੇ ਕੀ ਕੁਛ ਕਰਦਾ ਮੇਰਾ ਬੰਦਾ।
ਨਹੀਂ ਬਾਹਲੇ ਨਖਰੇ ਵਾਲ ਗਿਆ ਮੋਹਰਾ ਤਾਂ ਬੰਦ ਕਰ ਲਾ।
ਚੱਲੀ ਆ ਇੱਥੋਂ ਤਾਂ ਅਸੀਂ ਦੂਜੇ ਘਰੇ ਚੱਲੀ ਆ ਵਾਪਸ ਉੱਥੇ ਹੀ।
ਚੱਲੇ ਆ।
ਹਾਂ।
ਨਹੀਂ ਟਿਕ ਜਾ ਪਤਾ ਯੂਪੀ ਚ ਆ ਕੇ ਤੁਸੀਂ ਰਾਜ ਕਰਨ ਲੱਗ ਗਏ ਤੁਹਾਨੂੰ ਟੱਟੀ ਬਹਿਣ ਦਾ ਚੱਜ ਨਹੀਂ ਸੀਗਾ।
ਹੈ ਕਿਉਂ ਨਹੀਂ ਸੀ ਜੇ ਚੱਜ ਸੀ ਤਾਂ ਹੀ ਅਸੀਂ ਇੱਥੇ ਐਡਾ ਕੁਛ ਕਰਵਾ ਲਿਆ ਜੇ ਸਾਨੂੰ ਚੱਜ ਸੀਗਾ ਤੁਹਾਡੇ ਵਰਗਿਆਂ ਨੂੰ ਚੱਜ ਨਹੀਂ ਤੁਸੀਂ ਉੱਥੇ ਹੀ ਬੈਠੇ ਹੋ ਅੱਜ ਤੱਕ ਹੈਂ?
ਉੱਥੇ ਬੈਠੇ ਆ।
ਇਹ ਤਾਂ ਹੀ ਬੋਲਦੀ ਹੁੰਦੀ ਆ ਚੱਲ ਘਰੇ ਆਈ ਨੂੰ ਐ ਨਹੀਂ ਬੋਲਦੀ ਹੁੰਦਾ ਚੱਲ।
ਮੈਂ ਤਾਂ ਉਹਦੇ ਕੋਲੇ ਆਈ ਸੀ ਸੋਨੀ ਕੋਲੇ ਦੱਸ।
ਉਹਦਾ ਨਹੀਂ ਮੈਨੂੰ ਪਤਾ ਭੈਣੇ ਕਿੱਥੇ ਆ ਕਿੱਥੇ ਨਹੀਂ ਜਦੋਂ ਆ ਗਈ ਤਾਂ ਆਪ ਹੀ ਆ ਜੀ।
ਨਹੀਂ ਅਸੀਂ ਮੱਗਰ ਦਾ ਪਤਾ ਲੈਣ ਜਾਣਾ ਸੀ ਉਹ ਮਰਨ ਵਾਲਾ ਹੋਇਆ ਪਿਆ ਵਿਚਾਰਾ।
ਕੌਣ? ਸੋਨੀ ਨਹੀਂ ਜਾਂਦੀ ਉੱਥੇ ਨਾਲੇ।
ਕਿਉਂ?
ਸਾਡਾ ਕੀ ਲੱਗਦਾ ਉੱਥੇ ਜਾਣ ਨੂੰ ਉਹ?
ਫੇਰ ਵੀ ਪਿੰਡ ਦਾ ਕੰਮ ਸੀਗਾ ਫੇਰ ਕੀ ਆ?
ਹੋਵੇ ਪਿੰਡ ਦਾ ਕੰਮ ਅਸੀਂ ਨਹੀਂ ਬੁਲਾਉਂਦੀਆਂ ਉਹਨੂੰ ਤਾਂ ਬੜਾ ਬੇਕਾਰ ਹੈਗਾ।
ਤੈਨੂੰ ਬੇਕਾਰ ਨੂੰ ਤਾਂ ਤੇਰੀ ਬਾਂਹ ਫੜ ਲਈ ਸੀ ਨਾ ਉਹਨੇ।
ਬਥੇਰਾ ਕੁਛ ਕਰਕੇ ਜਾਂਦਾ ਇੱਥੋਂ ਦੀ ਉਹ। ਵਧੀਆ।
ਨਾ ਭੈਣੇ ਰਾਜੀ ਰੇ ਗੁੱਸੇ ਰਹੇ ਇਹੋ ਜਿਹੀ ਗੱਲ ਨਾ ਕਰ। ਉਸ-
ਮੇਰੇ ਭਾ ਦੀ ਤਾਂ ਮਰ ਜਾਵੇ।
ਤੇਰੇ ਘਰੋਂ ਖਾਂਦਾ ਉਹ?
ਹਾਂ ਸਿੰਧੀ ਕਿਵੇਂ ਆ?
ਵੇ ਕਾਲੇ ਕਿਵੇਂ ਆ?
ਵਧੀਆ ਵਧੀਆ ਤੂੰ ਦੱਸ।
ਤੇ ਮੇਰੀ ਗੱਲ ਸੁਣ।
ਹਾਂ ਹਾਂ।
ਤੇ ਸਾਡੇ ਘਰੇ ਤੁਹਾਡੀਆਂ ਲੱਤਾਂ ਟੁੱਟਦੀਆਂ ਸੀ ਡੱਬਾ ਨਹੀਂ ਦੇ ਕੇ ਆਏ।
ਡੱਬਾ ਦਿੱਤਾ ਨਹੀਂ ਇਹਨਾਂ ਦੇ?
ਇੰਨੇ ਤੇ ਲੱਡੂ ਖਵਾ ਤੇ ਇਹਨਾਂ ਨੂੰ ਡੱਬੇ ਦੀ ਕੱਚ ਰਹਿ ਗਈ।
ਚੱਲ ਕੋਈ ਗੱਲ ਨਹੀਂ ਮੈਂ ਡੱਬਾ ਦੇਵਾਂਗਾ ਐਡੀ ਕਿੱਡੀ ਗੱਲ ਆ ਗੁੱਸੇ ਹੋਣ ਵਾਲੀ ਕੀ ਗੱਲ ਇਹਦੇ 'ਚ?
ਮੈਂ ਤਾਂ ਜਿਹੜੇ ਪਿੰਡ ਦੇ ਬੰਦੇ ਸੀ ਮੋਟੀ ਉਹਨਾਂ ਨਾਲ ਗੁੱਸੇ ਹੋ ਕੇ ਬਹਿ ਗਈ।
ਮੰਨਦੇ ਆ ਇਹ ਤੇਰਾ ਗੁਣ ਮੈਂ ਸਾਰੀ ਉਮਰ ਨਹੀਂ ਭੁੱਲਦਾ ਜਿਹੜੀਆਂ ਤੂੰ ਵੋਟਾਂ ਪਾਈਆਂ ਨਾ ਇਹ ਸਿੰਧੀ ਦਾ ਬਹੁਤ ਵੱਡਾ ਹੱਥ ਆਪਾਂ ਨੂੰ ਜਿਤਾਉਣ 'ਚ।
ਹਾਂ ਹੱਥ ਤਾਂ ਹੈਗਾ ਇਹਦਾ
ਕੋਈ ਨਾ ਦੋ ਲੱਡੂਆਂ ਦੇ ਡੱਬੇ ਦੇਵਾਂਗੇ ਇੱਕ ਛੱਡ ਹੁਣ ਤਾਂ ਖੁਸ਼ ਹੈ?
ਵੇ ਕੋਈ ਨਹੀਂ ਖੁਸ਼ ਆ ਮੈਂ।
ਤੇ ਕੀ ਗੱਲਾਂ ਜੀ ਕਰੀ ਜਾਂਦੇ ਤੁਸੀਂ?
ਕੌਣ? ਇਹ ਤਾਂ ਸੋਨੀ ਨੂੰ ਲੈ ਕੇ ਜਾਂਦੀ ਸੀ ਉੱਥੇ ਮੱਗਰ ਦਾ ਪਤਾ ਲੈਣ।
ਮੱਗਰ ਦਾ ਪਤਾ ਲੈਣ?
ਹੋਰ ਕਹਿੰਦੀ ਸੋਨੀ ਨੂੰ ਲੈਣ ਆਈ ਆ ਮੈਂ।
ਇਹ ਸਿੰਧੀ ਇਹ ਕੀ ਹੈ?
ਬੇ ਕੋਈ ਗੱਲ ਨਹੀਂ ਫੇਰ ਕੀ ਅਸੀਂ ਪਤਾ ਲਿਆਉਂਦੀਆਂ ਤਾਂ ਉਹਦਾ ਏਡੀ ਕਿੱਡੀ ਕੁ ਗੱਲ ਆ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ। ਮੱਘਰ ਭਾਵੇਂ ਹੁਣੇ ਮਰ ਜੇ ਤੇਰੇ ਇੱਥੇ ਬੈਠੀ ਤੂੰ ਠੀਕ ਆ? ਸਾਡਾ ਬਈ ਉਹਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਐਦੂੰ ਬਾਅਦ ਸਾਡੇ ਕੋਲ ਇਹ ਗੱਲ ਨਹੀਂ ਕਰਨੀ ਘਰੇ ਆ ਕੇ।
ਤੇ ਤੂੰ ਪਿੰਡ 'ਚ ਨਹੀਂ ਰਹਿੰਦਾ?
ਪਿੰਡ 'ਚ ਰਹਿਣਾ ਮੈਂ ਮੈਂ ਕੀ ਲੈਣਾ ਫਿਰ ਮੱਘਰ ਤੋਂ?
ਜੇ ਮਰ ਜਾਣਾ ਤੈਨੂੰ ਕੁਛ ਹੋਗਾ ਤੇਰੇ ਘਰੇ ਕੌਣ ਆਊਗਾ?
ਓਹੋ ਜੇ ਸਾਨੂੰ ਇੰਨੇ ਹੀ ਚੰਗਾ ਲੱਗਦਾ ਹੁੰਦਾ ਫਿਰ ਅਸੀਂ ਉਹਦੇ ਖਿਲਾਫ ਵੋਟਾਂ 'ਚ ਕਿਉਂ ਖੜੇ ਹੁੰਦੇ? ਮੈਂ ਤਾਂ ਉਹ ਬੰਦੇ ਨੂੰ ਦੇਖ ਕੇ ਰਾਜੀ ਨਹੀਂ ਤੂੰ ਕਹਿੰਦੀ ਆ ਪਤਾ ਲੈ ਕੇ ਆ ਮਰ ਜੇ ਵਧੀਆ ਪਿੰਡ 'ਚੋਂ ਗੰਦ ਨਿਕਲੂਗਾ।
ਪੁੱਠਾ ਡਿੱਕਰਾ ਤੇ ਦਿਮਾਗ ਤੇ ਮੇਰੇ ਵੱਜਿਆ ਸੀ ਨਾ ਤੈਨੂੰ ਵੋਟ ਪਾਤੀ।
ਨਾ ਪਾਉਂਦੀ ਤੇਰੀਆਂ ਵੋਟਾਂ ਤੇ ਖੜੇ ਸੀ ਅਸੀਂ।
ਆਹ ਦੇਖ ਲੈ ਹੌਲੀ ਹੌਲੀ ਆਹ ਨਿਕਲਦੀ ਹੈ ਜ਼ਹਿਰ ਹੈ ਨਾ ਮੈਨੂੰ ਲੱਗਦਾ ਤੂੰ ਵੋਟ ਪਾਈ ਵੀ ਨਹੀਂ ਫਿਰ ਮੈਨੂੰ।
ਉਹ ਤੂੰ ਸਾਡੇ ਘਰੇ ਜਾ ਕੇ ਪੈਰੀਂ ਹੱਥ ਲਾਉਂਦੇ ਸੀ।
ਮੈਨੂੰ ਕੀ ਪਤਾ ਸੀ ਵੀ ਤੂੰ ਅੰਦਰ ਅੰਦਰ ਹੀ ਉਹਦੇ ਕੰਨੀ ਹੈ ਫਿਰ।
ਅਗਲਾ ਵੈਰੀ ਦੁਸ਼ਮਣ ਦੇ ਵੀ ਘਰੇ ਭੱਜ ਕੇ ਜਾਂਦਾ ਦੁੱਖ ਦੇ ਸੁੱਖ ਦੇ।
ਸਾਨੂੰ ਇਹੋ ਜਿਹਾ ਕੋਈ ਚਾਅ ਨਹੀਂ ਕੋਈ ਸ਼ੌਂਕ ਨਹੀਂ ਠੀਕ ਹੈ ਵੀ ਅਸੀਂ ਦੁਸ਼ਮਣ ਨੂੰ ਮੂੰਹ ਲੱਗ ਗਏ ਤੇ ਤੂੰ ਹੁਣ ਵਗ ਜਾ ਬਸ ਮੇਰਾ ਮੂਡ ਨਾ ਖਰਾਬ ਕਰ। ਵੋਟਾਂ ਪਾਤੀਆਂ ਮੈਂ ਤੇਰੀ ਉਹ ਗੱਲ ਦਾ ਲਿਹਾਜ਼ ਰੱਖਦਾ ਨਹੀਂ ਹੁਣ ਮੈਂ ਇੱਥੋਂ ਤੈਨੂੰ ਧੱਕੇ ਦੇ ਕੇ ਬਾਹਰ ਕੱਢਣਾ ਸੀ।
ਧੱਕੇ ਦੇ ਕੇ। ਉਹ ਤਾਂ ਪੈਰੀਂ ਹੱਥ ਲਾਉਂਦਾ ਸੀ ਸਾਡੇ ਘਰੇ ਜਾ ਕੇ ਘਰੇ ਆਏ ਬੰਦੇ ਦੀ ਹਾਂ ਬੇਇੱਜ਼ਤੀ ਕਰ ਦਿੰਦੇ ਆ।
ਚੱਲ ਭੈਣੇ ਤੂੰ ਬਾਹਲਾ ਨਾ ਬੋਲ ਹੈਗੀ ਇੱਥੇ ਲੜਾਈ ਹੋ ਜੂਗੀ।
ਨਹੀਂ ਤੂੰ ਫਿਰ ਮੱਘਰ ਦੀ ਕੋਈ ਗੋਲੀ ਗੁਲੀ ਰੱਖੀ ਹੋਈ ਹੈ ਮਤਲਬ?
ਗੋਲੀ ਰੱਖੀ ਆ।
ਤੂੰ ਘਰਾਂ 'ਚ ਦਲਾਲਪਣਾ ਕਰਦੀ ਫਿਰਦੀ ਆ ਵੀ ਉਹਦਾ ਪਤਾ ਲੈ ਕੇ ਆਓ ਤੈਨੂੰ ਸੁਨੇਹਾ ਲਾਇਆ ਉਹ ਤੇਰਾ ਖਸਮ
ਇਹੋ ਜੀ ਲੰਡੀ ਲੁੱਚੀ ਨੀ ਮੈਂ ਤੁਰੀ ਫਿਰਦੀ ਕਿਵੇਂ ਤਿੰਗੋਟ ਦਾ ਮੇਰੇ ਤੇ ਨਾ ਨਾਸਾ ਟੱਡ।
ਨਾਸਾਂ ਟੱਡ। ਨਾ ਤੇਰਾ ਖਸਮ ਲੱਗਦਾ ਉਹ ਤੂੰ ਐ ਸੁਨੇਹੇ ਲਾਉਂਦੀ ਫਿਰਦੀ ਆ।
ਖਸਮ ਲੱਗੇ ਇਹਦਾ
ਇਹਦਾ ਨਾਲੇ ਹੋਰ ਚੱਲ ਜਾ ਵਗ ਜਾ। ਆ ਤੇਰੀ ਭੈਣ ਆਈ ਆ ਮੈਂ ਇਹਦਾ ਲਿਹਾਜ਼ ਕਰੀ ਜਾਂਦਾ ਵਗ ਜਾ ਵਗ ਜਾ ਜਾ ਵਗ ਜਾ।
ਜਾ ਤੇ ਕੋਈ ਨਹੀਂ ਗਾਂਹ ਵਾਸਤੇ ਕਿਹੜਾ ਲੋੜ ਨਹੀਂ ਪੈਣੀ 5 ਸਾਲ ਤਾਂ ਆਏ ਲੈ।
ਕੋਈ ਨਾ ਕੋਈ ਨਾ ਸਾਨੂੰ ਵੋਟਾਂ ਦਾ ਘਾਟਾ ਨਹੀਂ ਤੇਰੀ ਇੱਕ ਵੋਟ ਨਾਲ ਤਾਂ ਕਿਤੇ ਮੈਂ ਇੱਥੇ ਮੋਦੀ ਨਾ ਬਣ ਜਾ।
ਚਲੋ ਜੀ ਤੁਸੀਂ ਚੁੱਪ ਕਰ ਜਾਓ।
ਹੁਣ ਸਾਡੀ ਗਲੀ 'ਚ ਵੜ ਗਿਆ ਨਾ ਫੌੜਾ ਕੌਲੇ ਨੇ ਲੱਗਿਆ ਤੇਰੀਆਂ
ਕੋਈ
ਜਾਓ ਤੁਸੀਂ।
ਲੱਤਾਂ ਤੋੜੂ ਮੈਂ
ਤੂੰ ਵੀ ਬਣਵਾ ਲਈ ਫਿਰ ਗਲੀਆਂ ਕੋਈ ਨਹੀਂ ਬਣਵਾ ਜਾ ਜਾ ਵਗ ਜਾ ਵਗ ਜਾ
ਤੇਰਾ ਬਹਿ ਜੇ ਬੇੜਾ ਜਵਾਨੋਂ ਜਾਣਿਆ
ਚਲ ਤੇ ਆ ਜਾਓ ਚੁੱਪ ਕਰ ਜਾਓ।
ਕਿੱਦਾਂ ਭੌਂਕੀ ਜਾਂਦੀ
ਘਰੇ ਕੋ ਬਾੜਦੀ ਨਹੀਂ ਇਹੋ ਜਿਹੀ ਬੁੜੀ ਨੂੰ
ਮੈਨੂੰ ਕੀ ਪਤਾ ਸੀ ਹੁਣ ਕੀ ਕਰਨ ਆਈ ਇੱਥੇ ਉਹ। ਉਹ ਆ ਕੇ ਤੇ ਖੜ ਗਈ ਮੈਂ ਬੁਲਾ ਲਈ ਉਹਨੂੰ।
ਤੂੰ ਉਹਦੀ ਚੱਪਲ ਲਾਹ ਲੈਣੀ ਸੀ ਜਦੋਂ ਉਹਨੇ ਉਹਦਾ ਨਾਂ ਲੈਤਾ ਮੱਘਰ ਦਾ।
ਮੈਂ ਆਪਦਾ ਕੰਮ ਕਰੀ ਜਾਂਦੀ ਸੀਗੀ।
ਓਏ ਬਸ ਕਰੋ ਊਈਂ।
ਐ ਤਾਂ ਗਿਆ ਹੁਣ ਪੁੱਤ ਮੇਰਾ।
ਵੇ ਮੱਗਰਾ ਮੈਂ ਮੈਂ ਛਿੰਦੀ ਆ।
ਲੱਗ
ਉਧਰ ਆਇਆ ਕਰ ਸਾਡੇ ਘਰ ਵੰਨੀ ਹੈ।
ਉਧਰ ਕੀ ਕਰਨਾ ਨੀ?
ਨੀ ਭੈਣੇ ਗਲੀਆਂ 'ਚ ਵੀ ਠੀਕ ਹੋ ਜੂਗਾ ਤੋਰਾ ਫੇਰਾ ਕਰੂਗਾ ਤਾਂ।
ਇਹ ਤਾਂ ਮਰਨ ਦਿਹਾੜੇ ਪਿਆ ਦਿਨ ਵਿੱਚ ਦੀ ਪੰਜ ਵਾਰੀ ਤਾਂ ਹੱਗਦਾ ਇਹ।
ਪ੍ਰੈਸ਼ਰ ਨਾਲ ਸਾਫ਼ ਕਰ ਦਿਆਂ ਦੀਦੀ ਮੱਛੀ ਮੋਟਰ ਛੱਡ ਕੇ।
ਬੂ ਮੈਂ ਮਰ ਜਾ ਬੂ ਮੈਂ ਮਰ ਜਾ। ਨਹੀਂ ਕੋਈ ਇਹਨੂੰ ਕੀ ਖਵਾਉਣਗਾ ਤੁਸੀਂ?
ਖਾਦਾ ਬੋਤਲਾਂ ਦੀ ਕੱਲੀ ਲੈਟਰਿੰਗ ਆਈ ਜਾਂਦੇ ਬੋਤਲਾਂ ਲਾਈ ਜਾਂਦੇ ਡਾਕਟਰ।
ਜਾਂ ਪਾਣੀ ਪੀਂਦਾ ਮਾੜਾ ਮੋਟਾ ਦੁੱਧ ਖਾਂ ਪੀਂਦਾਗਾ।
ਭੈਣੇ ਮੈਨੂੰ ਤਾਂ ਜਦੋਂ ਦੱਸਤਾ ਨਾ ਤੇਲੂ ਰਾਮ ਨੇ ਮੈਂ ਤਾਂ ਪੈਰ ਜੁੱਤੀ ਨਹੀਂ ਪਾਈ। ਮੈਂ ਤਾਂ ਆਖਾਂ ਮੈਂ ਤਾਂ ਬਚੂ ਪਹਿਲਾਂ ਮੱਘਰ ਦਾ ਊਂ ਅੱਖੀ ਵੇਖਣਾ ਜਾ ਕੇ।
ਦੇਖ ਲੈ ਮੱਘਰ ਨੂੰ ਸੋਡੇ ਵਰਗੇ ਨੇ ਕਰਿਆ ਸਾਡਾ ਇਹ ਘਰ। ਚੰਗੇ ਭੰਗੇ
ਨਹੀਂ ਮੇਰੀ ਗੱਲ ਸੁਣ। ਹੈਂ ਮੇਰੇ ਕੇ ਸੌਕ ਨੇ ਮੈਂ ਤਾਂ ਕ- ਤੇਰੇ ਘਰ ਵਾਲੇ ਦਾ ਪਤਾ ਲੈਣਾ ਹਲੇ ਤੂੰ ਮੈਨੂੰ ਮਾੜੀ ਬਣਾਉਣੀ ਤੁਹਾਡੇ ਵਰਗੀਆਂ ਨੇ। ਮੈਂ ਤਾਂ ਅੱਧੀ ਰਾਤ ਤੱਕ ਨਾਲ ਫਿਰਦੀ ਸੀ ਇਹਦੇ ਨਾਲ ਭੌਂਕਦੀ ਵੋਟਾਂ ਵੇਲੇ।
ਹੈਂ?
ਤੇ ਹੋਰ?
ਤੂੰ ਤਾਂ ਕਾਲੇ ਨਾਲ ਫਿਰਦੀ ਸੀ।
ਲੈ।
ਬੇ ਮੱਗਰਾ।
ਆ ਦੇਖ ਲੈ ਉਂਗਲਾਂ ਜੀਆਂ ਖੜਕਾਈ ਜਾਂਦਾ।
ਵੇ ਮੱਗਰਾ ਸਾਡੀ ਗਲੀ 'ਚ ਗੇੜਾ ਮਾਰਿਆ ਕਰ ਠੀਕ ਹੋ ਜਾਏਗਾ ਮੈਂ
ਤੈਨੂੰ ਲੱਗਦਾ ਸੀਗਾ ਵੀ ਐਂ ਡਿੱਗ ਪੂ ਮੰਜੇ
ਨਹੀਂ ਮੈਨੂੰ ਤਾਂ ਸੱਚ ਨਹੀਂ ਆਉਂਦਾ ਮੈਂ ਤਾਂ ਸੌਂ ਲੱਗੇ ਮੈਨੂੰ ਤਾਂ ਹਜੇ ਵੀ ਨਹੀਂ ਯਕੀਨ ਆਉਂਦਾ ਵੀ ਮੱਗਰ ਐਂ ਹੋ ਜੂਗਾ।
ਗੱਲ ਸੁਣਨੀ ਚੋਦੀ ਗੇੜੇ ਦੀ ਪੰਜ ਵਾਰੀ ਸੁਣ ਲਿਆ ਮੈਂ ਤੇਰੇ ਤੋਂ ਗੇੜਾ ਮਾਰੇ ਗੇੜਾ ਮਾਰੇ ਤੇਰਾ ਬਾਲਾ ਹੇਜ ਇਹਦੇ ਨਾਲ ਕੁਛ।
ਤੂੰ ਕਿਉਂ ਲੜਦੀ ਆਂ ਘਰੇ ਆਈ ਨੂੰ?
ਉਹ ਤਾਂ ਮਰਨ ਤੇ ਪਿਆ ਸਾਡੀ ਗਲੀ 'ਚ ਗੇੜਾ ਮਾਰਿਆ ਹੀ
ਤੇ ਫੇਰ ਤੋਰਾ ਫੇਰਾ ਕਰੂ ਫੇਰ
ਨਹੀਂ ਆਏ ਮੇਰੀ ਗੱਲ ਸੁਣ ਇਹ ਬੰਦਾ ਹੱਕ ਨਹੀਂ ਰੱਖਦਾ ਸਾਡੇ ਆ ਜਾਂਦਾ ਕਦੇ ਵਿਚਾਰਾ।
ਆ ਜਾਂਦਾ ਮੋਢੇ ਤੇ ਚੱਕ ਕੇ ਲੈ ਜਾ ਉਹਨੂੰ ਊਂ ਤਾਂ ਜਾ ਨਹੀਂ ਜਾਂਦਾ ਤੂੰ।